ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਸਵੇਰੇ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਲੋਪੋਕੇ ਰੇਡ ਕੀਤਾ ਸੀ, ਜਿਹੜਾ ਕਿ ਸਾਨੂੰ ਇੱਕ ਪੀਓ ਅਰੈਸਟ ਕੀਤਾ, ਜਿਹਦੇ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City, ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ PPS, DCP Investigation Amritsar City, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS, ADCP Investigation Amritsar ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਪੀਓ ਸਟਾਫ ਜਿਹੜਾ ਉਹ ਕੰਮ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਲੀਅਸ ਗੋਪੀ, ਸਨ of Sarup Singh, RO ਪਿੰਡ ਹੈਗਾ ਕੁਮਾਰਕੇ, ਇਹ ਥਾਣਾ ਲੋਪੋਕੇ ਦਿਹਾਤੀ ਦਾ ਪਿੰਡ ਹੈ ਜੀ। ਇਹਦੇ ਵਿੱਚ ਇਹਦੀ ਰਿਹਾਇਸ਼ ਹੈ ਜੀ। ਤੇ ਬਾ ਅਦਾਲਤ ਸ਼੍ਰੀ ਪਰਮਿੰਦਰ ਸਿੰਘ ACJM ਜੱਜ ਸਾਹਿਬ ਨੇ, ਉਹਨਾਂ ਦੀ ਕੋਰਟ ਦੇ ਵਿੱਚੋਂ ਇਹ ਮੁਕੱਦਮਾ ਨੰਬਰ 219 ਡੇਟਡ 7/11/2021 ਅੰਡਰ ਸੈਕਸ਼ਨ 379, 411 IPC ਥਾਣਾ ਕੋਤਵਾਲੀ ਦਾ ਮੁਕੱਦਮਾ, ਉਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ 3/8/2024। ਇਹਦੇ ਤੇ ਇੱਕ ਦੂਸਰਾ ਪਰਚਾ ਕੋਤਵਾਲੀ ਥਾਣੇ ਦੇ ਵਿੱਚ ਦਰਜ ਹੈ, ਉਹ ਬਾ ਅਦਾਲਤ ਸ਼੍ਰੀ ਰਵਨੀਤ ਕੌਰ ਬੇਦੀ ਮੈਡਮ ਨੇ JMIC ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 32 ਡੇਟਡ 5/3/2021 ਅੰਡਰ ਸੈਕਸ਼ਨ 379, 411 IPC, ਉਹ ਥਾਣਾ ਕੋਤਵਾਲੀ ਦਾ ਹੀ ਮੁਕੱਦਮਾ, ਉਹਦੇ ਵਿੱਚ ਪੀਓ ਸੀ, ਉਹਦੀ ਪੀਓ ਡੇਟ ਹੈਗੀ 23/3/2023। ਇਹਦੇ ਤੇ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਕਿ ਇਹ ਦੋਨਾਂ ਮੁਕੱਦਮਿਆਂ ਦੇ ਵਿੱਚ ਇਹ ਪੀਓ ਆ। ਇਹਦੀ ਪੁੱਛਗਿੱਛ ਕੀਤੀ, ਇਹਨੇ ਦੱਸਿਆ ਕਿ ਮੇਰੇ ਖਿਲਾਫ ਦੋ ਮੁਕੱਦਮੇ ਅੰਮ੍ਰਿਤਸਰ ਦਿਹਾਤੀ ਲੋਪੋਕੇ ਦਰਜ ਆ, ਉਹ ਵੀ ਇਹੋ ਮੁਕੱਦਮੇ ਨੇ, ਲੇਕਿਨ ਉਹਨਾਂ ਬਾਰੇ ਸਾਡੇ ਕੋਲ ਕਲੀਅਰ ਨਹੀਂ ਹੋ ਸਕਿਆ। ਉਹ ਉਹਨਾਂ ਨੂੰ ਇੰਟੀਮੇਸ਼ਨ ਕਰਤੀ ਹੈ ਕਿ ਆਪਣੇ ਰਿਕਾਰਡ ਤੇ ਚੈੱਕ ਕਰ ਲਓ ਵੀ ਉਹਦੇ ਵਿੱਚ ਪੀਓ ਨਾ ਹੋਵੇ। ਫਿਲਹਾਲ ਇਹਦੀ ਜਿਹੜੀ ਹੈ ਅਰੈਸਟ ਜਿਹੜੀ ਥਾਣੇ ਕੋਤਵਾਲੀ ਦੇ ਵਿੱਚ ਪਈ।
ਸਰ, ਕੀ ਹੈ ਸਰ?
ਬੈਕਗ੍ਰਾਉਂਡ ਬਸ ਇਹਦੇ ਪਤਾ ਕੀਤਾ ਜੀ, ਇਹਦਾ ਉੱਥੇ ਪਿੰਡ ਦੇ ਵਿੱਚ ਹੀ ਦੋ ਚਾਰ ਬੰਦਿਆਂ ਨਾਲ ਯਾਰਾਨਾ ਸੀ, ਜਿਨ੍ਹਾਂ ਨਾਲ ਰਲ ਕੇ ਚੋਰੀਆਂ ਚੋਰੀਆਂ ਕਰਦੇ, ਚਾਰ ਚੋਰੀ ਦੇ ਪਰਚੇ ਇਹਦੇ ਤੇ।
ਸਰ, ਇਹਦੀ ਕਿੱਡੀ ਕਾਮਯਾਬੀ ਸਮਝਦੇ ਹੋ? ਦੋ ਤਿੰਨ ਵਾਰੀ ਪਹਿਲਾਂ ਵੀ ਤੁਸੀਂ ਸ਼ਹਿਰੋਂ ਬਾਹਰ ਰੇਡ ਕੀਤਾ ਇਹਨੂੰ ਫੜਨ ਵਾਸਤੇ, ਅੱਜ ਤੁਹਾਨੂੰ ਇਹਦੀ
ਇਹ ਸਾਡੀ ਜੀ ਬਹੁਤ ਵੱਡੀ ਕਾਮਯਾਬੀ ਹੈ। ਤੁਹਾਨੂੰ ਦੱਸਿਆ ਵੀ ਅੱਜ ਕੱਲ੍ਹ ਸਿਆਲ ਦੇ ਦਿਨ ਆ, ਬਹੁਤ ਜ਼ਿਆਦਾ ਠੰਡ ਹੁੰਦੀ ਸਵੇਰੇ, ਫਿਰ ਵੀ ਚਲੋ ਇਹ ਸਾਡੀ ਡਿਊਟੀ ਬਣਦੀ ਹੈ ਔਰ ਅਸੀਂ ਕਰਨੀ ਔਰ ਕਰਦੇ ਹੀ ਰਵਾਂਗੇ। ਠੀਕ ਹੈ ਜੀ।